ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ। ਇੱਕ ਤਾਜੀ ਸੂਈ ਸਵਾਈ ਆ, ਅੱਜ ਹੀ ਸੂਈ ਆ, ਤੇ ਤਿੰਨ ਇੱਧਰ ਵਹਿੜਾਂ ਖੜੀਆਂ। ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਜਾਇਜ਼ ਹੀ ਕਰਨੇ ਆ, ਬੱਤੀ ਬੱਤੀ ਵਾਲਾ ਭਾਈ ਆ। ਬਾਕੀ ਤੁਸੀਂ ਵੀਰ ਦੇ ਮੂੰਹੋਂ ਸੁਣ ਹੀ ਲੈਣਾ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਬਾਈ ਗੁਰਦਿੱਤਾ, ਪਿੰਡ ਚੜੇਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਬਾਈ।
ਫੋਨ ਨੰਬਰ ਦੱਸ ਦਿਓ।
ਉਨਾਸੀ ਜ਼ੀਰੋ ਸਤਾਰਾਂ ਜੀ ਪਚਵੰਜਾ ਛੇ ਤਰੇਹਠ ਆ ਜੀ।
ਚਾਰ ਪਸ਼ੂ,
ਹਾਂ ਬਾਈ, ਪਹੂ ਚਾਰ ਅੱਜ।
ਕਿੰਨਵਾਂ ਸੂਆ?
ਤੇ ਬਾਈ ਰੀਨਲ ਦੂਜਾ ਸੂਆ, ਮੂੰਹੋਂ ਛੇ ਦੰਦ ਆ ਭਰਾ।
ਛਿੱਗੀ, ਕਿੰਨੇ ਕੁ ਦਿਨ ਲੈ ਜੀ?
ਹਾਂਜੀ। ਦਿਨ ਬਾਈ ਜਦੋਂ ਲਈ ਆ ਮਾਲਕਾਂ ਤੋਂ ਆਪਾਂ ਨੂੰ ਸੱਤ ਦਿਨ ਦੱਸਿਆ ਏ, ਅੱਠ ਵੀ ਲੈ ਸਕਦੀ ਆ ਮੇਰਾ ਵੀਰ ਭੈਣ ਭਰਾ ਤੇ ਦਸ ਵੀ ਲੈ ਸਕਦੀ ਆ, ਠੀਕ ਹੈ ਨਾ? ਜਿਹੜੀ ਗੱਲ ਆ, ਦਿਨ ਆਪਣੇ ਹੁਣ ਤੈਨੂੰ ਆਪ ਪਤਾ ਵੀ ਲਿਖੇ ਤਾਂ ਹੁੰਦੇ ਨਹੀਂ ਹਨਾ।
ਸਹੀ ਆ।
ਹਾਂ, ਦੁੱਧ ਬਈ ਇਹਨਾਂ ਨੇ ਪੰਦਰਾਂ ਕਿਲੋ ਪਲੂਣ ਦਾ ਚੋਇਆ ਵਾ, ਥਣ ਲੇਵਾ ਬਹੁਤ ਆ ਗਾਂ ਦਾ।
ਕਿੰਨਾ ਕੁ ਦੁੱਧ ਦੇ ਦੂ?
ਬਾਕੀ ਵਹਿੜ ਵੱਡੀ ਆ, ਛੋਟੀ ਨੀ ਗੀ, ਦੇਣ ਦਾ ਹੱਕ ਵੀ ਆ ਹਨਾ। ਬਾਕੀ ਅਗਲੇ ਦੀ ਬਈ ਸੇਵਾ ਸੰਭਾਲ ਦੇ ਸਿਰ ਤੇ ਵੀ ਕਿੰਨਾ ਚੋ ਸਕਦੇ ਕਿੰਨਾ ਨਹੀਂ ਹਨਾ।
ਛੋਟਾ ਜਿਹਾ ਮੁੱਲ ਕਰਦੇ, ਮੌਸਮ ਬੱਦਲ ਵਾਲਾ ਹੋਇਆ ਪਿਆ, ਕਿਤੇ ਧੁੱਪ ਨਾ ਕਢਾ ਦੀ, ਮੀਂਹ ਪੈਣ ਵਾਲਾ ਕੰਮ ਕਰਦੇ।
ਮੁੱਲ ਤਾਂ ਯਾਰ ਐਡੀ ਗਾਂ ਦਾ ਬਈ ਚਾਲੀ ਬਿਆਲੀ ਮੰਗਦੇ ਅੱਗੇ ਆਮ ਹੀ, ਪਰ ਅੱਜ ਸਾਰੀਆਂ ਗਾਂਆਂ ਦਾ ਕੰਮ ਨੇੜ ਤੇੜ ਵਾਲਾ ਹਜੇ ਆਂਗਾਂ ਹੀ ਆ ਤੇ ਵਿਕਣ ਵਾਲਾ ਕੰਮ ਹੀ ਹੋਣਾ।
ਹੂੰ, ਠੀਕ ਹੈ,
ਬਸ ਸੌ ਸੌ ਰੁਪਈਆ ਛੋੜ ਹੀ ਹੋਣੀ ਆ ਨਾ, ਆਪਾਂ ਦੋ ਸੌ ਨਹੀਂ ਕਰਨੀ, ਬੱਤੀ ਹਜ਼ਾਰ ਦੀ ਦੇਣੀ ਆ, ਸੌ ਰੁਪਈਆ ਛੱਡਣਾ।
ਠੀਕ ਹੈ। ਬੱਤੀ ਦੀ ਪਵਾਏਗਾ ਫਿਰ ਮੀਂਹ ਅੱਜ, ਕੱਢ ਬਾਹਰ ਨੂੰ।
ਹਾਂ ਬਸ ਬਸ ਆਈ ਆਈ ਬਹਿ ਜਾ ਥੱਲੇ, ਜੇ ਕੋਈ ਥਣਾਂ ਦੀ ਗਲਤ ਹੋਵੇ ਤਾਂ ਜਾਂ ਕੋਈ ਭਾਰ ਪਿੱਛਾ ਹੋਵੇ ਤਾਂ ਵੀ ਗਾਰੰਟੀ ਹੈ ਲੈ।
ਠੀਕ ਹੈ ਦੋਸਤੋ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੈ, ਭਾਰ ਪਿੱਛੇ ਦੀ ਗਾਰੰਟੀ, ਉਹ ਸਿਹਤ ਮਾਰਦੀ ਆ, ਮਖਿਆਲ ਪਈ ਮਾਰਦੀ ਆ, ਤੁਸੀਂ ਵੇਖੋ।
ਹਾਂ, ਚਾਰੇ ਥਣਾਂ 'ਚ ਇੱਕੋ ਜਿਹਾ ਚੀਪਾ ਹੋ ਆਏ ਨਾ ਵੀ ਕੋਈ ਰਲੂਗਾ ਨਾ ਲੈ ਪਿੜੂਗਾ ਨਾ ਲੈ।
ਹਾਂ,
ਐ ਜਿੱਥੇ ਭਲਾ ਮਰਜੀ ਸੱਤ ਸਮੁੰਦਰੋਂ ਪਾਰ ਗਾਂ ਭੇਜ ਦੇ ਥਣਾਂ ਤੋਂ, ਜੇ ਲੰਗ ਮਾਰਦੀ ਹੋਵੇ, ਛੰਗ ਮਾਰਦੀ ਹੋਵੇ, ਸਾਰੇ ਗਾਂ ਦੀ ਗਾਰੰਟੀ ਆ ਗਾਂ।
ਠੀਕ ਹੈ। ਬਾਈ ਕਹਿੰਦਾ ਲੰਗ ਮਾਰਦੀ ਹੋਵੇ ਤਾਂ ਵੀ ਆਪਣੀ ਗਾਰੰਟੀ। ਚੌਦਾਂ ਕਿਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ, ਦੂਜੇ ਸੂਏ ਬਾਈ ਕਹਿੰਦਾ ਸੂੰਦੀ ਆ, ਮੂੰਹ ਤੋਂ ਛੇ ਦੰਦ ਹੈ, ਛਿੱਗੀ ਵਹਿੜ, ਥਣ ਸੋਹਣੇ ਆ ਗੁਲਾਬੀ, ਆਦੀ ਚੁਆਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਚੀਪਾ ਤੁਹਾਨੂੰ ਬਾਈ ਨੇ ਕੱਢ ਕੇ ਵਿਖਾਤਾ, ਭਾਰ ਦੀ ਪਿੱਛੇ ਦੀ ਫੁੱਲ ਗਾਰੰਟੀ।
ਆਏ ਨੇ ਵੀ
ਕੱਲੀ ਕੱਚੀ ਕੱਚੀ ਆ, ਹਫਤਾ ਲੈ ਜੂ, ਸੋਹਣਾ ਹਵਾਨਾ ਤਿਆਰ ਕਰਕੇ ਸੂ।
ਤੋਰ ਦੇ ਬੱਕਰਾ
ਮੁੱਲ ਜਮਾਂ ਜਾਇਜ਼, ਛੋਟਾ ਭਾ, ਵੱਛੀਆਂ ਵਾਲਾ, ਤੋਕੜਾਂ ਵਾਲਾ, ਬੱਤੀ ਹਜ਼ਾਰ ਦੀ ਦੇ ਦੇਣੀ ਆ।
ਥੱਲੇ ਵੱਛੀ ਸਫਾਈ ਵਾਲੀ ਆ, ਇੰਨੀ ਸਫਾਈ ਕਿਸੇ ਗਾਂ ਦੇ ਨਹੀਂ ਹੁੰਦੀ ਥੱਲਿਓਂ। ਆਏ ਨਾ ਪਾਸਾ ਹੋਊਗਾ ਜਾਂ ਕੋਈ ਥਣ ਬਾਅਦ ਘਾਟ ਹੋਊਗੀ।
ਠੀਕ ਹੈ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਚਾਰੇ ਥਣ ਸੋਹਣੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ।
ਵਿਖਾ ਦੇ ਭਰਾਈ।
ਬੱਤੀ ਹਜ਼ਾਰ ਦੀ ਦੇ ਦੇਣੀ ਆ ਬਾਈ ਕਹਿੰਦਾ, ਸੌ ਛੋੜ ਦਾ ਕਰ ਦੂੰ, ਭਾਵੇਂ ਪੰਤਾਲੀ ਮੁੱਲ ਕਰਾ ਲਓ, ਬੱਤੀ ਹਜ਼ਾਰ ਦੀ ਦੇ ਦੇਣੀ ਆ।
ਵਪਾਰੀ ਭੈਣ ਵਪਾਰੀ ਭਰਾਵਾਂ ਦੇ ਵੀ ਕੰਮ ਦੀ ਆ ਗਾਂ ਤਿਆਰ ਹੋਈ ਚਾਲੀ ਬਿਆਲੀ ਹਜ਼ਾਰ ਦੇ, ਜਿਹਨੂੰ ਮਰਜ਼ੀ ਫੜਾ ਦੇ ਬਈ।
ਠੀਕ ਹੈ
ਵੱਡੀ ਆ ਪੂਰੀ, ਐ ਨਹੀਂ ਛੋਟੀ ਆ, ਦੂਰੋਂ ਵੀ ਕੈਮਰਾ ਮਾਰ ਕੇ ਵਿਖਾ ਦੇ।
ਦੋਸਤੋ, ਬਾਈ ਕਹਿੰਦਾ ਤਿਆਰ ਹੋਈ ਚਾਲੀ ਬਿਆਲੀ ਹਜ਼ਾਰ ਦੀ ਹੈ, ਜੇ ਕੋਈ ਵਪਾਰੀ ਵੀ ਲੈ ਜਾਂਦਾ ਬੱਤੀ ਹਜ਼ਾਰ ਦੀ ਦੇ ਦੇਣੀ। ਅੱਜ ਮਾਲ ਬਾਈ ਕਹਿੰਦਾ ਆਇਆ ਤੇ ਐਂ ਫੜਾ ਦੇਣਾ, ਕੱਲ੍ਹ ਨੂੰ ਨਵਾਂ ਮਾਲ ਬਾਈ ਕਹਿੰਦਾ ਆਊਗਾ।
ਆਪਣੇ ਤੋਂ
ਦੋ ਨੰਬਰ ਕੱਢ ਖੰਡ ਬਾਹਰ।
ਉਧਰ ਦੀ ਹੋ ਜਾ।
ਦੱਸ ਬਈ ਗੁਰਦਿੱਤ ਦੋ ਨੰਬਰ ਬਾਰੇ।
ਦੋ ਨੰਬਰ ਵੱਡੀ ਵੱਛੀ ਆ ਬਈ, ਫਾਰਮ ਵਾਲੀ ਆ।
ਠੀਕ ਹੈ।
ਅੱਜ ਇੱਕ ਭੈਣ ਭਰਾ ਨੂੰ ਹੋਰ ਰਿਕਵੈਸਟ ਆ ਬਈ, ਮੈਂ ਅੱਜ ਤੱਕ ਕਿਤੇ ਇਹ ਗੱਲ ਵੀਡੀਓ ਤੇ ਬੋਲੀ ਨਹੀਂ ਗੀ, ਮੈਂ ਸਾਈ ਲੋਕਾਂ ਤੋਂ ਪਾਉਂਦਾ ਵੀ ਨਹੀਂਗਾ।
ਠੀਕ ਹੈ।
ਕੋਈ ਭੈਣ ਭਰਾ ਕਹਿ ਦੇ ਵੀ, ਮੈਂ ਕਹਿੰਦਾ ਕੋਈ ਨਹੀਂ, ਵੇਖ ਲਓ ਆ ਕੇ।
ਹੂੰ।
ਆਹ ਗਾਂ ਪਰਸੋਂ ਵੀਡੀਓ 'ਚ ਪਾਈ ਸੀ, ਅਠੱਤਰ ਹਜ਼ਾਰ ਰੁਪਈਆ ਗਾਂ ਦਾ ਮੁੱਲ ਕੀਤਾ ਸੀ, ਸਾਢੇ ਬਹੱਤਰ ਦਾ ਬੰਦੇ ਨੇ ਸੌਦਾ ਕੀਤਾ, ਪੱਖੀ ਦੇ ਬੰਦੇ ਨੇ ਕੀਤਾ।
ਠੀਕ ਹੈ। ਹਾਂ।
ਆਪਾਂ ਵੀਡੀਓ ਦੇ ਵਿੱਚ ਬੋਲ ਕੇ ਕਹਿੰਦੇ ਆ, ਠੀਕ ਆ ਨਾ?
ਠੀਕ ਹੈ।
ਬੰਦੇ ਨੇ ਗਾਂ ਰੋਕੀ ਹਜ਼ਾਰ ਰੁਪਈਆ ਪਾ ਕੇ।
ਠੀਕ ਹੈ।
ਨਾ ਵੀਰੇ ਹਜ਼ਾਰ ਪਾਇਓ ਨਾ ਮੈਂ ਪਾਉਣਾ, ਜਾਂ ਤਾਂ ਮੇਰੇ ਘਰੇ ਆ ਕੇ ਵੇਖੋ, ਦੋ ਹਜ਼ਾਰ ਤੋਂ ਘੱਟ ਸਾਈ ਨਹੀਂ ਪਾਉਣੀ।
ਹਾਂ। ਠੀਕ ਹੈ।
ਜਿਹੜਾ ਬੰਦਾ ਆ ਕੇ ਗਾਂ ਵੇਖੂਗਾ, ਜੇ ਗਾਂ ਥਣੋਂ ਨਹੀਂ ਪਾਸ ਹੁੰਦੀ ਜਾਂ ਕੋਈ ਡਿਫਾਲਟ ਨਿਕਲਦਾ, ਬੰਦੇ ਦੀ ਸਾਈ ਵਾਪਸ ਹੋਊਗੀ।
ਹੂੰ। ਠੀਕ ਹੈ।
ਠੀਕ ਆ? ਸਾਈ ਪਾਉਣੀ ਦੋ ਹਜ਼ਾਰ, ਨਾ ਸੌ ਨਾ ਪੰਜ ਸੌ ਵਾਲਾ ਨਾ ਕੰਮ ਕੀਤਾ ਨਾ ਕਰਨਾ।
ਠੀਕ ਹੈ।
ਸਾਢੇ ਬਹੱਤਰ ਦਾ ਉਹਦੇ ਨਾਲ ਸੌਦਾ ਹੋਏ, ਹਜ਼ਾਰ ਸਾਈ ਆਈ ਹੈ। ਕੱਲ ਪਰਸੋਂ ਵੀਡੀਓ ਅਠੱਤਰ ਹਜ਼ਾਰ ਮੁੱਲ ਕੀਤਾ ਹੀ ਵੇੜ ਦਾ, ਸਾਢੇ ਇਕਹੱਤਰ ਲਾਉਂਗਾ, ਸੌ ਛੱਡੂੰਗਾ।
ਹੂੰ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਅਠਾਈ ਲੀਟਰ ਦਿੱਤਾ, ਇਹ ਫਾਰਮ ਚੋਂ ਵੱਛੀ ਲਈ ਵੀ ਆ।
ਕੱਢੀਏ ਬਾਹਰ ਨੂੰ। ਦਿਨ ਕਿੰਨੇ ਲੈ ਜੂ?
ਦਿਨ ਸੱਤ ਅੱਠ ਲੈ ਜੂ ਵੱਛੀ ਦੇ।
ਸੱਤ ਅੱਠ ਦਿਨ ਬਾਈ ਕਹਿੰਦਾ ਲੈ ਜੂ। ਵਜਨ ਬਹੁਤ ਹੈ, ਫਾਰਮ ਚੋਂ ਬਾਈ ਕਹਿੰਦਾ ਵਹਿੜ ਲਈ ਹੈ, ਅਠਾਈ ਲੀਟਰ ਦੁੱਧ ਇਹਨੇ ਦਿੱਤਾ, ਹਫਤੇ ਦੀ ਕੱਚੀ ਹੈ, ਥਣ ਸੋਹਣੇ ਆ, ਹਵਾਨਾ ਸਾਰਾ ਬਰੀਕ ਬਰੀਕ ਵੇਂਜ ਨਾਲ ਭਰਿਆ ਪਿਆ। ਜਿੱਦਣ ਵਹਿੜ ਦਿਨਾਂ ਤੇ ਤਿਆਰ ਹੋ ਜਾਂਦੀ, ਹਵਾਨਾ ਦੁੱਧ ਨਾਲ ਬੋਲੇ ਨਾਲ ਭਰ ਲੈਂਦੀ ਆ, ਵੇਂਜ ਵੀ ਮੋਟੀਆਂ ਹੋ ਜਾਣਗੀਆਂ। ਆ ਸਾਰੀ ਵਲ ਢਿੱਲ ਕੱਢ ਕੇ ਸੂਣਾ, ਬੰਬੂ ਲਾ ਕੇ ਸੂ, ਕੱਲੀ ਕੱਚੀ ਕੱਚੀ ਹੈ, ਇੱਕ ਹਫਤਾ, ਵਜਨ ਬਹੁਤ ਹੈ। ਸਾਢੇ ਬਹੱਤਰ ਹਜ਼ਾਰ ਦਾ ਬਾਈ ਕਹਿੰਦਾ ਸੌਦਾ ਹੋਇਆ ਸੀ ਪੱਖੀ ਦੇ ਬੰਦਿਆਂ ਨਾਲ। ਪਰਸੋਂ ਵੀਡੀਓ ਦੇ ਵਿੱਚ ਆ ਵੈੜ ਪਾਈ ਸੀਗੀ, ਅਠੱਤਰ ਹਜ਼ਾਰ ਮੁੱਲ ਕੀਤਾ ਸੀ, ਸਾਢੇ ਬਹੱਤਰ ਦਾ ਬਾਈ ਕਹਿੰਦਾ ਸੌਦਾ ਹੋ ਗਿਆ ਸੀਗਾ।
ਅਠੱਤਰ ਹਜ਼ਾਰ ਮੁੱਲ ਕੀਤਾ ਜੀ।
ਤੇ ਕੀ ਗੱਲ ਬਣੀ?
ਕੁਛ ਨਹੀਂ ਯਾਰ, ਹਜ਼ਾਰ ਰੁਪਈਆ ਪਾ ਕੇ ਆਏ ਨਹੀਂ, ਫੋਨ ਨਹੀਂ ਚੱਕਿਆ ਦੱਸ, ਕੱਲ ਪਰਸੋਂ ਤੋਂ ਵੇਚੀ ਸੀ।
ਅੱਛਾ, ਠੀਕ ਹੈ,
ਹਾਂ, ਹਜ਼ਾਰ ਨੂੰ ਵੀ ਟੈਚੀ ਸਮਝਦੇ ਆ ਦੱਸ।
ਮਾੜੀ ਗੱਲ ਹੈ। ਨਾਲੇ ਤਾਂ ਤੁਹਾਡਾ ਹਜ਼ਾਰ ਰੁਪਈਆ ਗਿਆ, ਨਾਲੇ ਤੁਸੀਂ ਪਸ਼ੂ ਖੜਾਤਾ ਅਗਲੇ ਦਾ।
ਆਪਾਂ ਸਾਈ ਹਜ਼ਾਰ ਨਾ, ਆਪਾਂ ਸਾਈ ਹਜ਼ਾਰ ਪਾਉਣੀ ਨਾ ਪਾਇਓ, ਜ਼ਿਆਦਾ ਘਰੇ ਆ ਕੇ ਵੇਖੋ ਆ ਕੇ, ਠੀਕ ਆ?
ਠੀਕ ਹੈ। ਠੀਕ ਹੈ।
ਤੇ ਆਪਦੀ ਵੇਖ ਕੇ ਲੈ ਜਾਓ, ਜਾਂ ਆਪਦਾ ਦੋ ਹਜ਼ਾਰ ਰੁਪਈਆ ਸਾਈ ਤੋਂ ਘੱਟ ਆਪਾਂ ਪਾਉਣੀ ਨਹੀਂ ਵੀਰੇ।
ਠੀਕ ਹੈ।
ਹਾਂ,
ਦੋਸਤੋ ਬਾਈ ਕਹਿੰਦਾ ਜੇ ਕਿਸੇ ਨੇ ਸਾਈ ਪਾਉਣੀ ਹੈ ਤਾਂ ਦੋ ਹਜ਼ਾਰ ਸਾਈ ਦਾ ਪਾਓ, ਨਹੀਂ ਬਾਈ ਕਹਿੰਦਾ ਮੇਰੇ ਘਰੇ ਆਓ, ਆਪਦੀ ਵੇਖ ਕੇ ਤਸੱਲੀ ਕਰਕੇ ਲਿਜਾਓ। ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊ, ਭਾਰ ਪਿੱਛੇ ਦੀ ਗਾਰੰਟੀ ਹੋਊ, ਪੱਠੇ ਡੱਠੇ ਰੱਜ ਕੇ ਖਾਂਦੇ ਹੋਣਗੇ ਸਾਰੇ ਪਸ਼ੂ।
ਪੂਰੀ ਹੈਵੀ ਗਾਂ, ਇਹਨੇ ਵੀ ਛੋਟੀ ਜੀ ਆ।
ਹਾਂ, ਫੁੱਲ ਹੈਵੀ ਬੋਡੀ weight ਵਾਲੀ ਡੱਬੀ ਵੱਛੀ ਪ੍ਰਿੰਟ ਵਾਲੀ। ਬਾਕੀ ਹੁਣ ਰੁੱਤ ਵਧੀਆ ਆ ਗਈ ਆ, ਜਿੰਨੀ ਸੇਵਾ ਕਰ ਲਓਗੇ ਉਦੋਂ ਦੁੱਗਣਾ ਦੁੱਧ ਪਿਆ ਦੂ। ਆ ਬੰਦਾ ਗਾਲਾਂ ਕੱਢਦਾ ਨਾ ਬਈ, ਗਾਲਾਂ ਨਹੀਂ ਕੱਢਣੀਆਂ।
ਉਹ ਲੈ ਕੇ ਆ ਖੋਲ ਕੇ। ਇੱਕ ਨੰਬਰ ਵੱਛੀ ਆ, ਜੇ ਕੋਈ ਵਪਾਰੀ ਵੀ ਲੈ ਜਾਓ ਯਾਰ, ਗਾਉਣੀ ਗਾਊ ਲੈ, ਇਹ ਗਾਹਕ ਬਣਾਉਣ ਵਾਲੀ ਚੀਜ਼ ਆ।
ਹੂੰ, ਸਹੀ ਹੈ। ਤਿੰਨ ਨੰਬਰ ਬਾਰੇ ਦੱਸ ਗੁਰਦਿੱਤ।
ਤਿੰਨ ਨੰਬਰ ਵੀ ਦੂਜਾ ਸੂਆ ਵੈੜ ਸੂ ਰਹੀ ਆ ਹੁਣ, ਦਿਨ ਇਹਦੇ ਛੇ ਪਏ ਆ ਹਜੇ ਡੇਟ ਮੁਤਾਬਕ।
ਠੀਕ ਹੈ। ਛੇ ਦਿਨ।
ਹਾਂ, ਥੱਲੇ ਬਣੂ ਬਣੂ ਬਥੇਰੀ ਵੱਛੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਤੇਰਾਂ ਚੌਦਾਂ ਕਿਲੋ ਬਲੂਨ ਦਾ ਲੈ ਜਾ ਬਾਈ।
ਜਾਇਜ਼ ਜਿਹਾ ਮੁੱਲ ਦੱਸ ਦੇਗਾ ਫਿਰ ਇਹਦਾ ਵੀ।
ਇਹ ਸਾਢੇ ਬੱਤੀ ਹਜ਼ਾਰ ਦੀ। ਹਾਂ ਹਾਂ,
ਇਹ ਵੀ ਸਾਢੇ ਬੱਤੀ ਦੀ, ਤੇਰਾਂ ਚੌਦਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਸਾਢੇ ਬੱਤੀ ਹਜ਼ਾਰ ਦੀ ਦੇ ਦੇਣੀ ਬਾਈ ਕਹਿੰਦਾ ਇਹ ਵੀ।
ਕੋਈ ਲੰਗ ਮਾਰ ਜੇ ਜਾਂ ਕੋਈ ਸਾਈਡ ਹੋਵੇ ਗਾਂ ਨੂੰ, ਇੱਥੇ ਆ ਕੇ ਆਪਾਂ ਦੂਣੇ ਰੁਪਈਏ ਦੇਵਾਂਗੇ, ਜਾਂ ਕੋਈ ਥਣੋਂ ਗਾਂ ਡਿਫਾਲਟ ਕਰ ਦੇਵੇ।
ਠੀਕ ਹੈ। ਠੀਕ ਹੈ।
ਹਾਂ, ਫੜਾ ਫੜ ਲਾ ਮੂਹਰੋਂ।
ਦੋਸਤੋ ਬਾਈ ਕਹਿੰਦਾ ਕੋਈ ਵੈੜ ਲੰਗ ਮਾਰਦੀ ਹੋਵੇ ਜਾਂ ਕੋਈ ਥਣ ਚੁੰਨੀ ਇੱਕੀ ਹੋਵੇ ਕਿ ਫੇਰ ਬਾਈ ਕਹਿੰਦਾ ਜਿੰਨੇ ਤੁਸੀਂ ਪੈਸੇ ਪਾਏ ਉਹਨੂੰ ਤੂੰ ਦੁੱਗਣੇ ਪੈਸੇ ਦੇ ਕੇ ਬਾਈ ਕਹਿੰਦਾ ਮੋੜੂੰਗਾ।
ਉੱਥੇ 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 ਖੜਾ ਕੇ ਫੜ ਆ ਜਾ ਉੱਤੇ।
ਮਾੜਾ ਕੋਲ ਬੰਨ ਲਾ
ਜਿੰਨੀ ਸਾਈ ਤੁਸੀਂ ਪਾਈ ਹੋਈ ਓਨੇ ਪੈਸੇ ਤਾਂ ਮੋੜਨੇ ਮੋੜਨੇ ਆ, ਉਦੋਂ ਡਬਲ ਪੈਸੇ ਬਾਈ ਕਹਿੰਦਾ ਮੋੜੂੰਗਾ ਜੇ ਤੁਹਾਡਾ ਖਾਲੀ ਗੇੜਾ ਵੱਜਿਆ, ਇੱਥੇ ਆਉਂਦੀ ਦੇ ਭਾਰ ਪਿਆ ਹੋਵੇ ਜਾਂ ਕੋਈ ਥਣ ਚੁੰਨੀ ਕੀ ਹੋਵੇ, ਉਹਦੀ ਗਾਰੰਟੀ।
ਮਾੜਾ ਮਾੜਾ ਪੀੜੀ ਕਰ ਲਵਾਂ।
ਸਾਢੇ ਬੱਤੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ।
ਥਣਾ ਸ਼ਹਿਰ ਹੀ ਇਹਦੇ ਆਊ ਜਮਾਂ ਹਜੇ ਲੈ।
ਮਖਿਆਲ ਹੀ ਮਾਰਦੀ ਆ।
ਹਾਂ, ਇਹਨਾਂ ਵੀ ਕੋਈ ਉਹੋ ਜਿਹੀ ਗੱਲ ਹੋਊ
ਹੂੰ, ਸਹੀ ਹੈ,
ਲੈ।
ਸਹੀ ਹੈ,
ਥਣਾ ਦੀਆਂ ਇੱਕ ਨੰਬਰ ਹੋਣਗੀਆਂ ਲੈ,
ਸਹੀ ਹੈ,
ਕਿੱਥੋਂ ਮਰਜੀ ਆਉਂਦਾ ਭਲਾ, ਕਿੱਥੋਂ ਮਰਜੀ ਅਗਲਾ ਥਣੋਂ ਨਾ ਗਾਂ ਗਲਤ ਖੁੱਲੇ ਆ ਬੰਨੇ
ਠੀਕ ਹੈ। ਜਿੱਥੋਂ ਮਰਜ਼ੀ ਬਾਈ ਕਹਿੰਦਾ ਦੂਰੋਂ ਭੈਣ ਭਰਾ ਚੱਲ ਕੇ ਆ ਜੇ, ਥਣਾਂ ਵਾਲੇ ਪਾਸੇ ਤਾਂ ਬਾਈ ਕਹਿੰਦਾ ਸਾਰਿਆਂ ਦੀ ਪਸ਼ੂਆਂ ਦੀ ਗਾਰੰਟੀ ਹੋਊ।
ਇਹ ਧਾਰਾਂ ਮਾਰ ਮਾਰ ਤਾਂ ਵਿਖਾਂਗਾ, ਅਗਲਾ ਕਹਿੰਦਾ ਮੁੱਲ ਥੋੜੇ ਆ, ਕਿਤੇ ਕਈ ਵਾਰ ਥਣ 'ਚ ਕੋਈ ਖਾਮੀ ਹੁੰਦੀ ਆ, ਫੇਰ ਕੀੜਾ ਕਢਾਈ ਗਾਂ ਦਾ।
ਠੀਕ ਹੈ ਦੋਸਤੋ, ਬਾਈ ਕਹਿੰਦਾ ਧਾਰਾਂ ਮਾਰ ਮਾਰ ਤਾਂ ਵਿਖਾਈਆਂ ਕਿ ਕੋਈ ਭੈਣ ਭਰਾ ਐ ਨਾ ਮੰਨੇ ਕਿਤੇ ਥਣਾਂ ਚ ਉਨੀ ਕੀ ਹੋਊ, ਮੁੱਲ ਜਿਹੜਾ ਥੋੜੇ ਕਰਦਾ।
ਹਾਂ,
ਸਾਢੇ ਬੱਤੀ ਹਜ਼ਾਰ ਦੀ ਦੇਣੀ ਹੈ ਤਿੰਨ ਨੰਬਰ। ਬੱਦਲ ਵੀ ਬਣ ਗਿਆ ਅੱਜ, ਲੱਗਦਾ ਗੁਰਦਿੱਤ ਮੀਂਹ ਪਵਾਊ, ਕਿਉਂਕਿ ਮੁੱਲ ਜਮਾਂ ਛੋਟੇ ਛੋਟੇ ਕੀਤੇ ਗੁਰਦਿੱਤ ਨੇ ਅੱਜ।
ਵੈੜ ਸਾਫ ਵੇਖ ਮਾੜਾ ਥੱਲਿਓਂ ਕਿੰਨੀ ਆਏ ਨੇ ਵੀ,
ਹਾਂ, ਥਣ ਭਾਂਡੇ ਦੀ ਸਾਫ ਸੁਥਰੀ ਆ, ਚਾਰ ਹੀ ਥਣ ਆ, ਚਾਰੇ ਗੈਪ 'ਚ ਲੱਗੇ ਹੋਏ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਕਣੀ ਵੀ ਡਿੱਗ ਪਈ, ਮੋਟੀ ਕਣੀ ਵਾਲਾ ਆਊ ਅੱਜ ਲੱਗਦਾ। ਚਲੋ ਵਧੀਆ ਦੋ।
ਕੱਦ ਵੀ ਪੂਰਾ ਆਇਆ, ਐ ਨਹੀਂ ਵੀ ਛੋਟੀ ਜੀ ਬੱਕਰੀ ਜੀ ਹੋਊਗੀ। ਇੱਥੇ ਆ ਕੇ ਸਾਢੇ ਚਾਰ ਫੁੱਟ ਤੋਂ ਹਾਈਟ ਉੱਤੇ ਹੋਊ ਗਾਂ ਦੀ, ਫੀਤਾ ਲਿਆ ਕੇ ਮਿਲ ਲੇ।
ਹੂੰ, ਸਹੀ ਆ। ਸਾਢੇ ਚਾਰ ਫੁੱਟ ਤੋਂ ਬਾਈ ਕਹਿੰਦਾ ਹਾਈਟ ਉੱਪਰ ਉਹ ਭਾਵੇਂ ਫੀਤਾ ਲਈ ਜਾਵੇ ਅਗਲਾ ਮਿਲ ਲੇ।
ਬੰਨਦੇ ਬੰਨਦੇ
ਤੇ ਲੱਗਦਾ ਵੀ ਅੱਜ ਰੱਬ ਵੀ ਮੋਟੀ ਕਣੀ ਵਾਲਾ ਸਿੱਟੂ, ਦੋ ਤਿੰਨ ਦਿਨ ਹੋ ਗਏ ਗਰਮੀ ਵੀ ਬਹੁਤ ਹੈ। ਕੱਢ ਦੇ ਬਾਬਾ ਕੋਚਰੇ।
ਆਜੋ।
ਆ ਲਾਸਟ ਤੇ ਇੱਕ ਤਾਜੀ ਸੂਈ ਸਵਾਈ, ਕਿੰਨਵਾਂ ਸੂਆ?
ਇਹ ਬਾਈ ਤੀਜਾ ਸੂਆ ਵੈੜ ਸੂਈ ਆ, ਠੀਕ ਆ।
ਹੂੰ,
ਸੂਈ ਨੂੰ ਹੋਇਆ ਸਿਰਫ ਹਜੇ ਤਿੰਨ ਘੰਟੇ।
ਠੀਕ ਹੈ।
ਹਾਂ, ਬੱਚਾ ਆ ਗਿਆ ਬਸ ਘੰਟੇ ਇੱਕ ਬਾਅਦ ਹੀ ਗਾਂ ਦੀ ਜੇਰ ਪੈ ਗਈ ਸਾਰੀ।
ਅੱਛਾ,
ਵੀਡੀਓ ਮੁਕੰਮਲ ਬਣੀ ਵੀ ਆ, ਠੀਕ ਆ। ਆ ਹੁਣੇ ਇੱਥੋਂ ਆਵੇ ਕੁੱਤੇ ਜੇ ਘੜੀਸ ਕੇ ਲੈ ਗਿਆ, ਉੱਥੋਂ ਤੱਕ ਖੂਨ ਦੇ ਛਿੱਟੇ ਵਿਖਾ ਦੇ, ਠੀਕ ਆ।
ਠੀਕ ਹੈ,
ਤੇ ਉੱਥੋਂ ਅਸੀਂ ਆਪੇ ਚੱਕ ਕੇ ਬਾਅਦ ਨੱਪ ਜਾਂਦੀ ਆ। ਜੇਰ ਦੀ ਵੀਡੀਓ ਦੀ ਗਾਰੰਟੀ ਹੋਊਗੀ, ਜੇ ਜੇਰ ਦਾ ਕਿਣਕਾ ਵੀ ਕਿਸੇ ਦੇ ਘਰੇ ਸੱਟ ਜੇ, ਗਾਂ ਦੇ ਡਬਲ ਪੈਸੇ ਵਾਪਸ ਕਰਾਂਗੇ।
ਠੀਕ ਹੈ।
ਹਾਂ, ਚੋਣ ਸਲਾਕੇ ਚ ਫੁੱਲ ਠੰਡੀ ਆ।
ਦੋਸਤੋ ਬਾਈ ਕਹਿੰਦਾ ਜੇ ਕਿਸੇ ਦੇ ਘਰੇ ਬਾਈ ਕਹਿੰਦਾ ਜੇਰ ਸਿੱਟੇ, ਮਾੜੀ ਮੋਟ ਵੀ ਲੜ ਵੀ ਸਿੱਟੇ, ਤਾਂ ਬਾਈ ਕਹਿੰਦਾ ਦੁੱਗਣੇ ਪੈਸੇ ਦੇਊਂਗਾ। ਜੇਰ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੈ, ਜੇਰ ਪੈ ਗਈ ਹੈ, ਜੇਰ ਦੀ ਵੀਡੀਓ ਹੈਗੀ ਆ, ਜਿਹਦੇ ਪਸੰਦ ਆਊ ਬਾਈ ਕਹਿੰਦਾ ਅਗਲੇ ਨੂੰ ਵੀਡੀਓ ਵਿਖਾ ਦਿਆਂ। ਕਿੰਨਾ ਕੁ ਦੁੱਧ ਦੇ ਦੂੰ?
ਦੁੱਧ ਬਈ ਜਦੋਂ ਲਈ ਆ ਵੈੜ, ਇੱਥੋਂ ਲਈ ਆ ਵੱਡੇ ਪਿੰਡੋਂ ਚੜਿੱਕੋਂ, ਮੇਰਾ ਪਿੰਡ ਕੋਠੇ ਆ ਚੜਿੱਕ ਦੇ ਰਨਿੰਗ ਵਾਲੀ ਸੜਕ ਤੇ।
ਹੂੰ
ਇਹਨਾਂ ਨੇ ਪਹਿਲੇ ਸੂਏ ਚੌਦਾਂ ਕੁ ਲੀਟਰ ਦੁੱਧ ਚੋਇਆ ਏ। ਦੂਜੇ ਸੂਏ ਉਹ ਕਹਿੰਦੇ ਵੀ ਅਸੀਂ ਆਪਦੇ ਰਿਸ਼ਤੇਦਾਰਾਂ ਨੂੰ ਦੇਤੀ ਸੀਗੀ ਵੀ ਕੁੜੀ ਨੂੰ ਚੋਣ ਨੂੰ, ਚੌਦਾਂ ਪੰਦਰਾਂ ਦੂਜੇ ਸੂਏ ਤੇ ਐਤਕੀ ਤੀਜੇ ਸੂਏ ਉਹਨਾਂ ਨੇ ਕੁੜੀ ਨੇ ਵੇਚੀ ਆ ਗਾਂ, ਘੋਲਗੇ ਤੋਂ ਲਈ ਆ ਗਾਂ, ਚੜਿੱਕ ਦੀ ਆ ਉਹ।
ਹੂੰ ਠੀਕ ਹੈ। ਗਾਂ ਬਾਈ ਕਹਿੰਦਾ ਚੜੈਕ ਦੀ ਹੈ, ਚੜੈਕ ਵਾਲਿਆਂ ਦੀ ਕੁੜੀ ਬਾਈ ਕਹਿੰਦਾ ਘੋਲੀਏ ਵਿਆਹੀ ਆ, ਉਹਨਾਂ ਨੇ ਦੂਜੇ ਸੂਏ ਆਪਦੀ ਕੁੜੀ ਨੂੰ ਗਾਂ ਦੇਤੀ ਸੀ, ਉਹਨੇ ਚੌਦਾਂ ਪੰਦਰਾਂ ਕਿੱਲੋ ਦੁੱਧ ਚੋਇਆ। ਹੁਣ ਬਾਈ ਕਹਿੰਦਾ ਘੋਲੀਏ ਤੋਂ ਆਪਾਂ ਲਈ ਆ, ਮੇਰੇ ਪਿੰਡ ਦੀ ਕੁੜੀ ਬਾਈ ਕਹਿੰਦਾ ਵਿਆਹੀ ਆ ਘੋਲੀਏ।
ਵੀਰ ਦਾ ਪਿੰਡ ਚੜੈਕੀ ਆ, ਪਰੇ ਚੜੈਕ ਦੇ ਕੋਠਿਆਂ 'ਚ ਰਹਿੰਦਾ, ਰਣੀਏ ਵਾਲੀ ਸੜਕ ਤੇ।
ਮੋੜ ਲਾ ਬਾਈ,
ਥਣ ਬਹੁਤ ਸੋਹਣੇ ਆ, ਗੈਪ 'ਚ ਲੱਗੇ ਆ।
ਮੋੜ ਲਾ ਬਾਈ।
ਮੁੱਲ ਇਹਦਾ ਜਾਇਜ਼ ਜਿਹਾ ਕਰ ਦਿੱਤਾ।
ਮੁੱਲ ਕਰਾਉਣ ਨੂੰ ਬਈ ਪੰਤਾਲੀ ਆ, ਤਰਤਾਲੀ ਹਜ਼ਾਰ ਦੀ ਵਹਿੜ ਦੇ ਦਾਂਗੇ।
ਮੁੱਲ ਚਾਲੀ ਤੇ ਪੰਜ ਪੰਤਾਲੀ ਹਜ਼ਾਰ ਹੈ, ਤਰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ, ਥਣ ਚਾਰ ਹੀ ਆ, ਆਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਬੱਚਾ ਮਗਰ ਬਹੁਤ ਚੰਗਾ, ਪਰ ਹੈਗਾ ਬੱਚਾ ਨਰੋਆ ਬਹੁਤ ਹੈ, ਬੱਚੇ ਜੇ ਹੁੰਦੇ ਵੀ ਭਾਰੇ ਬਹੁਤ ਹੈ।
ਬੋਲਾ ਨਿੱਗਰ ਆ ਯਾਰ, ਉੱਠਿਆ ਵੀ ਨਹੀਂ ਜਾਂਦਾ ਬੋਲਾ ਪਿਆਉਣ ਨੂੰ ਉਠਾਇਆ ਮੈਂ ਉਹੀ ਚੋ ਕੇ ਚੀਜ਼ੀ ਨਾਲ ਪਿਆਇਆ ਲੈ।
ਠੀਕ ਹੈ,
ਮੋਟਾ ਵਾਲਾ ਹੈ, ਲੱਤਾਂ ਦੇ ਭਾਰ ਨਹੀਂ ਦਿੰਦਾ।
ਨਰੋਆ ਬਹੁਤ ਹੈ, ਵੈੜ ਧੱਕਦੀ ਇਹਨੇ। ਥਣ ਬਹੁਤ ਚੰਗਾ, ਕਿੱਲ ਵਾਲਾ ਮੋਟਾ ਥਣ ਹੈ। ਦੁੱਧ ਚੌਦਾਂ ਪੰਦਰਾਂ ਕਿਲੋ ਪਿਆ ਜੂ, ਤਰਤਾਲੀ ਹਜ਼ਾਰ ਦੀ ਦੇ ਦੇਣੀ ਹੈ। ਅੱਜ ਦੀ ਵੀਡੀਓ ਦੇ ਵਿੱਚ ਗੁਰਦਿੱਤ ਦੀਆਂ ਚਾਰ ਵਹਿੜਾਂ, ਇੱਕ ਤਾਜੀ ਸੂਈ ਸਵਾਈ, ਤਿੰਨ ਗੱਭਣਾ। ਮੁੱਲ ਜਾਇਜ਼ ਹੀ ਆ, ਤਰਤਾਲੀ ਹਜ਼ਾਰ ਦੀ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ, ਕ੍ਰੋਸ ਆਂਗਾ, ਮੱਝ ਵਰਗਾ ਦੁੱਧ ਹੋਊ। ਇੱਕ ਨੰਬਰ ਬੱਤੀ ਹਜ਼ਾਰ ਦੀ, ਦੋ ਨੰਬਰ ਸਾਢੇ ਇਕਹੱਤਰ ਹਜ਼ਾਰ ਦੀ, ਤਿੰਨ ਨੰਬਰ ਸਾਢੇ ਬੱਤੀ ਹਜ਼ਾਰ ਦੀ। ਫੋਨ ਨੰਬਰ ਸਕਰੀਨ ਤੇ। ਜਾਇਜ਼ ਜੇ ਮੁੱਲ ਦੀਆਂ ਚਾਰ ਵਹਿੜਾਂ। ਸਤਿ ਸ਼੍ਰੀ ਅਕਾਲ।